ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਵਿਚਾਰ ਕਰਨੀ ਹੈ ਕਿ ਸਿੱਖ ਭੇਟਾ ਕਿੰਨੇ ਤਰੀਕਿਆਂ ਨਾਲ ਦਿੰਦਾ ਹੈ। ਪਹਿਲੀ ਗੱਲ ਹੈ ਕਿ ਆਪਾਂ ਜਦੋਂ ਗੁਰੂ ਸਾਹਿਬ ਦੇ ਜਾ ਕੇ ਦਰਸ਼ਨ ਕਰਦੇ ਹਾਂ, ਗੁਰਦੁਆਰਾ ਸਾਹਿਬ ਜਾਂਦੇ ਹਾਂ, ਕਈ ਸੰਗਤਾਂ ਗੋਲਕ ਦੇ ਵਿੱਚ ਮਾਇਆ ਮੱਥਾ ਟੇਕਦੀ ਹੈ, ਕਈ ਨਹੀਂ ਟੇਕਦੇ, ਕਈ ਵੈਸੇ ਮੱਥਾ ਟੇਕ ਦਿੰਦੇ ਨੇ। ਸੋ ਇਸ ਵਿੱਚ ਕਈਆਂ ਦਾ ਸਵਾਲ ਵੀ ਹੋਵੇਗਾ ਕਿ ਮਾਇਆ ਟੇਕਣੀ ਜ਼ਰੂਰੀ ਹੈ ਜਾਂ ਨਹੀਂ ਟੇਕਣੀ ਚਾਹੀਦੀ। ਸੰਗਤ ਜੀ, ਜਿਹੜੀ ਪਹਿਲਾ ਭੇਟਾ ਹੈ ਦਰਸ਼ਨੀ ਭੇਟਾ, ਪੰਜ ਭੇਟਾਂ ਨੇ। ਪਹਿਲੀ ਭੇਟਾ ਦਰਸ਼ਨੀ। ਦਰਸ਼ਨੀ ਭੇਟਾ ਕੀ ਹੈ ਕਿ ਆਪਾਂ ਗੁਰੂ ਸਾਹਿਬ ਦੇ ਜਾ ਕੇ ਜਦੋਂ ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ, ਗੋਲਕ ਦੇ ਵਿੱਚ ਮਾਇਆ ਪਾਉਣੇ, ਭਾਵੇਂ ਇੱਕ ਰੁਪਈਆ ਪਾ ਰਹੇ ਹਾਂ, ਭਾਵੇਂ ਪੰਜਾਹ ਰੁਪਈਏ ਪਾ ਰਹੇ ਹਾਂ, ਉਹ ਆ ਦਰਸ਼ਨੀ ਭੇਟਾ ਕਿ ਗੁਰੂ ਸਾਹਿਬ ਮਹਾਰਾਜ ਅਸੀਂ ਤੁਹਾਡੇ ਦਰਸ਼ਨ ਕਰ ਰਹੇ ਹਾਂ। ਜੇ ਮਾਇਆ ਨਹੀਂ ਪਾਉਣੀ, ਫਿਰ ਆਪਾਂ ਇੱਕ ਪਾਠ ਉੱਥੇ ਜਪਜੀ ਸਾਹਿਬ ਦਾ ਕਰ ਲਓ, ਮੂਲ ਮੰਤਰ ਦੀਆਂ ਮਾਲਾ ਕਰ ਲਓ, ਵਾਹਿਗੁਰੂ ਮੰਤਰ ਜਾਪ ਕਰ ਲਓ, ਉਹ ਵੀ ਭੇਟਾ ਹੈ। ਤੁਸੀਂ ਪਾਠ ਕਰਕੇ ਗੁਰੂ ਸਾਹਿਬ ਨੂੰ ਇਹ ਦਰਸ਼ਨੀ ਭੇਟਾ ਦੇ ਸਕਦੇ ਹੋ। ਜ਼ਰੂਰੀ ਨਹੀਂ ਕਿ ਮਾਇਆ ਹੀ ਟੇਕੋ। ਜੇ ਤੁਸੀਂ ਮਾਇਆ ਨਹੀਂ ਟੇਕਦੇ, ਤੁਹਾਡੇ ਮਨ ਵਿੱਚ ਵਹਿਮ ਹੈ ਕਿ ਮਾਇਆ ਨਹੀਂ ਟੇਕਣੀ ਚਾਹੀਦੀ, ਫਿਰ ਤੁਸੀਂ ਪਾਠ ਕਰਕੇ ਅਰਦਾਸ ਬੇਨਤੀ ਕਰ ਸਕਦੇ, ਇਹ ਜ਼ਰੂਰੀ ਹੈ। ਜੇ ਮਾਇਆ ਨਹੀਂ ਟੇਕਦੇ ਤੇ ਪਾਠ ਕਰਨਾ ਹੈ। ਇਹ ਦਰਸ਼ਨੀ ਭੇਟਾ ਗੁਰੂ ਸਾਹਿਬਾਂ ਦੀ ਕਿ ਮਹਾਰਾਜ ਤੁਹਾਡੇ ਦਰਸ਼ਨ ਕੀਤੇ ਨੇ, ਅਸੀਂ ਤੁਹਾਨੂੰ ਇਹ ਭੇਟਾ ਦੇ ਰਹੇ ਹਾਂ। ਤੇ ਭੇਟਾ ਪਾਠ ਕਰੋ ਮੂਲ ਮੰਤਰ ਦਾ, ਗੁਰ ਮੰਤਰ ਦਾ, ਭਾਵੇਂ ਜਪਜੀ ਸਾਹਿਬ ਦਾ ਪਾਠ ਕਰੋ, ਅਰਦਾਸ ਬੇਨਤੀ ਕਰੋ, ਜੇ ਮਾਇਆ ਨਹੀਂ ਟੇਕ ਰਹੇ। ਦੂਜੀ ਹੈਗੀ ਸੰਗਤ ਜੀ ਭੇਟਾ ਲੰਗਰ ਦੀ। ਜੇ ਆਪਾਂ ਗੁਰਦੁਆਰਾ ਸਾਹਿਬ ਕੇ ਧਾਰਮਿਕ ਸਥਾਨ ਤੇ ਜਾ ਰਹੇ ਹਾਂ, ਉੱਥੇ ਲੰਗਰਾਂ ਦੇ ਵਿੱਚ ਸੌ ਰੁਪਈਆ, ਦੋ ਸੌ ਰੁਪਈਆ ਜਾਂ ਰਸਤ, ਲੰਗਰ ਦੀ ਰਸਤ ਗੁਰਦੁਆਰਾ ਸਾਹਿਬ ਜ਼ਰੂਰ ਦੇ ਕੇ ਆਓ। ਭਾਵੇਂ ਸੌ ਰੁਪਈਆ ਦਿਓ ਲੰਗਰ ਦੇ ਵਿੱਚ ਪਾਓ, ਭਾਵੇਂ ਰਸਤ ਲੈ ਕੇ ਜਾਓ ਲੰਗਰ ਵਾਸਤੇ, ਰਸਤ ਜੋ ਆਟਾ ਚੌਲ ਕੁਛ ਵੀ ਹੈ ਇਹ ਤੁਸੀਂ ਲੈ ਕੇ ਆਓ, ਇਹ ਦੂਜੀ ਭੇਟਾ ਹੈ। ਤੀਜੀ ਭੇਟਾ ਹੈ ਉਗਰਾਹੀ ਦੀ, ਜੋ ਕਾਰ ਸੇਵਾ ਵਾਲੇ ਮਹਾਂਪੁਰਸ਼ ਉਗਰਾਹੀ ਕਰਦੇ ਨੇ ਘਰਾਂ ਘਰਾਂ ਵਿੱਚ ਜਾ ਕੇ, ਤੇ ਉਹ ਧਾਰਮਿਕ ਸਥਾਨ, ਧਾਰਮਿਕ ਲੰਗਰ ਜੋ ਕਈ ਨਗਰਾਂ ਵਿੱਚ ਕਈ ਗੁਰਦੁਆਰਾ ਸਾਹਿਬ ਜੋ ਕਾਰ ਸੇਵਾ ਵਾਲਿਆਂ ਮਹਾਂਪੁਰਸ਼ਾਂ ਨੇ ਬਣਾਏ ਹਨ, ਉਹ ਹੈ ਤੀਜੀ ਭੇਟਾ ਕਿ ਜਿਹੜੇ ਕਾਰ ਸੇਵਾ ਵਾਲੇ ਘਰ ਘਰ ਬੋਰੀਆਂ ਲੈ ਕੇ ਉਗਰਾਹੀ ਲੈਣ ਵਾਸਤੇ ਜਾਂਦੇ ਨੇ, ਇਹ ਬਹੁਤ ਵੱਡੀ ਸੇਵਾ ਹੈ।
ਤੇ ਜਿਹੜੇ ਸਹੀ ਕਾਰ ਸੇਵਾ ਵਾਲੇ ਨੇ, ਮੈਂ ਉਹਨਾਂ ਦੀ ਗੱਲ ਕਰ ਰਿਹਾ ਕਿਉਂਕਿ ਹੁਣ ਡੁਪਲੀਕੇਟ ਬੜੇ ਨੇ। ਜਿਹੜੇ ਸਹੀ ਕਾਰ ਸੇਵਾ ਵਾਲੇ, ਜਿਹੜੇ ਗੁਰੂ ਘਰਾਂ ਸਥਾਨ ਜਿਹੜੇ ਬਣਾ ਰਹੇ ਨੇ, ਲੰਗਰ ਬਣਾ ਰਹੇ ਨੇ, ਉਹਨਾਂ ਨੂੰ ਉਗਰਾਹੀ ਦਿਓ, ਭਾਵੇਂ ਇੱਕ ਬੱਠਲ ਦਾਣਿਆਂ ਦਾ ਪਾਓ, ਭਾਵੇਂ ਗੱਟਾ ਦਾਣਿਆਂ ਦਾ ਦਿਓ, ਭਾਵੇਂ ਝੋਨੇ ਦਾ ਦਿਓ, ਪਰ ਦਿਓ ਜ਼ਰੂਰ। ਇਹ ਹੈ ਭੇਟਾ। ਤੀਜੀ ਭੇਟਾ ਕਿ ਕਿਉਂ ਆਪਾਂ ਇਹ ਬੇਨਤੀ ਕਰਾਂਗੇ, ਪੰਜ ਭੇਟਾਂ ਨੇ। ਦਰਸ਼ਨੀ ਭੇਟਾ ਆਪਾਂ ਪਹਿਲਾਂ ਕਿਹਾ, ਦੂਜੀ ਭੇਟਾ ਲੰਗਰ ਦੀ ਹੈ, ਤੀਜੀ ਉਗਰਾਹੀ ਦੀ ਹੈ ਤੇ ਚੌਥੀ ਹੈਗੀ ਦਸਵੰਧ ਦੀ। ਕਿਉਂ ਦਸਵੰਧ ਆਪਾਂ ਕੋਈ ਵੀ ਨਹੀਂ ਦਿੰਦੇ। ਪਹਿਲੀ ਗੱਲ ਹੈ ਕਿ ਜੇ ਸਿੱਖ ਨੂੰ ਸੌ ਰੁਪਈਆ ਕਮਾਈ ਹੈ, ਇੱਕ ਦਿਨ ਦੀ ਸੌ ਰੁਪਈਆ ਕਮਾਈ ਮੰਨ ਲਓ ਕਿ ਉਹਦਾ ਜਿਹੜੇ ਸੌ ਰੁਪਈਏ ਦਾ ਦਸਵਾਂ ਹਿੱਸਾ ਹੈ ਦਸ ਰੁਪਈਏ, ਦਸ ਰੁਪਈਏ ਬਣਦੇ, ਦਸ ਰੁਪਈਏ ਗੁਰੂ ਦੇ ਖਾਤੇ ਕੱਢਣੇ, ਉਹ ਦਸਵਾਂ ਹਿੱਸਾ, ਉਹ ਦਸਵੰਧ ਹੈ। ਤੇ ਸਿੱਖ ਨੇ ਢਾਈ ਘੰਟਿਆਂ ਦਾ ਦਸਵੰਧ ਆਪਣੇ ਸਵਾਸਾਂ ਦਾ ਵੀ ਕੱਢਣਾ ਹੈ। ਢਾਈ ਘੰਟੇ ਸਿਮਰਨ ਨਿਤਨੇਮ ਕਰਨਾ ਹੈ, ਉਹ ਵੀ ਦਸਵੰਧ ਹੈ। ਤੇ ਅੱਗੇ ਆ ਗਿਆ ਸੰਗਤ ਜੀ, ਜਿਹੜੀ ਆਪਾਂ ਪੰਜਵੀਂ ਭੇਟਾ ਹੈ, ਰਾਗੀ ਸਿੰਘਾਂ ਨੂੰ ਕੋਈ ਕਥਾਵਾਚਕ ਗੁਰਬਾਣੀ ਦੀ ਕਥਾ ਕਰ ਰਿਹਾ ਹੈ, ਕੋਈ ਗੁਰਬਾਣੀ ਦਾ ਪਾਠ ਕਰ ਰਿਹਾ ਹੈ, ਕੋਈ ਰਾਗੀ ਸਿੰਘ ਕੀਰਤਨ ਆਪਾਂ ਨੂੰ ਸ਼ਬਦ ਸੁਣਾ ਰਿਹਾ ਹੈ, ਉਹਦੇ ਅੱਗੇ ਆਪਾਂ ਜੋ ਤਿਲ ਫੁੱਲ ਰੱਖਦੇ ਹਾਂ, ਦਸ ਰੁਪਏ ਮੱਥਾ ਟੇਕਦੇ ਹਾਂ, ਵੀਹ ਰੁਪਏ ਟੇਕਦੇ ਹਾਂ, ਉਹ ਵੀ ਦਰਸ਼ਨੀ ਭੇਟਾ ਹੈ। ਇਹ ਪੰਜ ਤਰੀਕਿਆਂ ਦੇ ਨਾਲ ਸਿੱਖ ਭੇਟਾ ਅਰਪਣ ਕਰਦਾ ਹੈ। ਪਹਿਲੀ ਦਰਸ਼ਨੀ ਭੇਟਾ, ਦੂਜੀ ਲੰਗਰ ਦੀ, ਤੀਜੀ ਉਗਰਾਹੀ ਦੀ, ਚੌਥੀ ਦਸਵੰਧ ਦੀ ਤੇ ਪੰਜਵੀਂ ਭੇਟਾ ਰਾਗੀ ਸਿੰਘਾਂ ਨੂੰ, ਕਥਾਵਾਚਕ ਨੂੰ ਜਿਹੜਾ ਗੁਰਬਾਣੀ ਦਾ ਹਰ ਜਸ ਸੁਣਾ ਰਿਹਾ ਹੈ, ਉਹਨੂੰ ਆਪਾਂ ਦਿੰਦੇ ਹਾਂ। ਇਹ ਪੰਜ ਤਰ੍ਹਾਂ ਤਰੀਕਿਆਂ ਦੇ ਨਾਲ ਆਪਾਂ ਭੇਟਾ ਪ੍ਰਵਾਨ ਕਰਦੇ ਹਾਂ। ਸੋ ਸੰਗਤ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਇਸੇ ਚੈਨਲ ਤੇ ਗੁਰਬਾਣੀ ਦੀ ਲੜੀਵਾਰ ਰਾਤ ਨੂੰ ਅੱਠ ਵਜੇ ਸੰਥਿਆ ਹੋ ਰਹੀ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।